ਬਿੱਲਿਆ ਮੰਨੀ ਹੋ ਗਿਆ,
ਹੋ ਗਿਆ ਹੋ ਗਿਆ, ਹੋ ਗਿਆ।
ਮਾਰ ਇਹਦੇ ਮਾਰ ਕੇ, ਮਾਰ ਦੇ ਮਾਰ ਕੇ।
ਬਾਬਾ
ਉਹ ਵੀ ਬੰਦਣੀ ਆ ਓਏ।
ਭਰ ਦੇ।
ਅਸੀਂ ਵੀ ਅੜੀ ਆ ਜੀ, ਉਹਨਾਂ
2 ਲੱਖ ਪਾਲਾ ਕੇ ਮੂਰੇ।
ਭਰ ਦੇ, ਭਰ ਦੇ ਯਾਰ, ਬਿੱਲਿਆ ਬੋਲੀ ਨਾ, ਭਰ ਦੇ।
ਨਹੀਂ ਯਾਰ, ਨਹੀਂ।
ਲੋ ਵੀ ਮਿੱਤਰੋ, ਤੁਹਾਨੂੰ ਸੌਦਾ ਦਿਖਾਉਣੇ ਆ 855 ਦਾ, Sawraj 855 ਤੇ ਬਿੱਲੇ ਦਾ ਟਰੈਕਟਰ ਆ, ਤੇ ਦੇਖਦੇ ਆ ਕੀ ਬਣਦਾ ਸੌਦਾ, ਕਿੰਨੇ ਦਾ
ਕੱਚੇ ਉਹ
ਕਿੰਨੇ ਦਾ ਦੱਸ ਦੇ?
ਹੁੰਦਾ। ਤੁਹਾਨੂੰ ਬਾਰੀ
ਫੜ ਲੈ ਕੱਚੇ
ਬੋਲਦਾ ਪੈ।
ਸਾਰੀ
ਲੈ ਦੱਸ
ਪੂਰੇ 70,000 ਦਾ 60,000 ਰੁਪਇਆ ਆਖਿਆ ਉਹਨਾਂ ਨੇ, ਪੂਰੇ
ਜਾਣਕਾਰੀ ਦੇਵਾਂਗੇ, ਵੀਡੀਓ ਨਾਲ ਜੁੜੇ ਰਹੋ ਐਂਡ ਤੱਕ।
ਹੋਰ ਨਾ ਅਸੀਂ ਆਪਣੀ 10,000 ਕੋਲੋਂ ਪਾਇਆ।
70,000 ਦਾ ਹੁੰਦਾ।
ਆਪਣੇ ਕੋਲੇ ਘਰੇ ਵੀ ਆ ਗਏ ਛੋਟੇ, ਤੂੰ ਉਹਦੇ 90 ਕਹਿੰਦਾ ਸੀ ਨਾ ਮਾਈਆਂ ਨੂੰ, 90,000 ਦਾ ਦੇ ਦੇ ਆਪਾਂ ਬਸ।
ਹਾਂ, ਮੈਂ ਕਹਿੰਦਾ
ਉਹਦਾ ਯਾਰ ਤੂੰ ਨਾ ਨਾ
ਅੱਧਾ 40 ਕੱਟ ਗਏ
ਹਾਂ ਨਹੀਂ, ਹੁਣ ਸਾਡੇ ਕੋਲੇ ਆਇਆ ਬਿੱਲਿਆ, ਉਹ ਤੇਰੇ
ਬਾਈ
ਤੋ ਆ ਮੈਂ ਆ ਗਿਆ, ਆਪਾਂ ਉਹੀ ਗੱਲ ਹੁਣ ਕਹਿੰਦੇ ਆ।
ਘਰੇ ਆਏ ਸੀ, ਹੁਣ ਸਾਡੇ ਕੋਲੇ ਆਏ, ਉਹ ਹਿਸਾਬ ਨਾਲ ਲਾਉਣਾ।
ਦੇਖ ਹੁਣ ਫਿਰ ਆਪਣੀ ਜ਼ਿੰਮੇਵਾਰੀ ਵੀ ਹੈ
90,000 ਛੱਡ ਦੇ ਯਾਰ,
ਯਾਰ ਮੇਰੀ ਤਾਂ ਗੱਲ ਸੁਣ ਲੈ, ਜੇ ਚੰਗੀ ਚੀਜ਼ ਆ
ਫੇਰ ਦੇਖ ਲੈ, ਇਹੀ ਜੀ ਗੱਲ,
90,000 ਛੱਡ ਦੇ।
ਫੇਰ ਹੀ ਆਇਆ।
ਹੋਰ ਨਹੀਂ ਗੱਲ ਕੋਈ।
ਘਰੇ ਘਰੇ ਤੇਰੇ ਕੋਲੇ ਆਏ ਸੀਗੇ,
ਹੋਰ ਹੁਣ ਭਰਾ ਦੇ।
ਹਾਂ
ਭਰਾ ਦੇ, ਭਰਾ ਦੇ, ਕੱਚੇ ਹੀ ਲਾਏ ਨੇ,
ਭਰਾ ਦੇ।
ਨਹੀਂ
ਉਹਦੇ ਮੂੰਹ ਵੀ ਨਹੀਂ ਝਾਕ ਲੈ, ਝਾਕਿਆ ਨਹੀਂ ਹੈ।
ਤਾਕੀਆਂ ਨੂੰ ਕਿਹੜੀ ਕੋਈ ਗੱਲ ਨਹੀਂ, ਮੈਂ ਲੈ ਝਾਕੀ ਨਾ,
ਲਾ ਹੋਰ ਲੈ ਲੈ ਯਾਰ,
ਮੈਂ ਤਾਂ 40,000 ਸਿੱਧੇ ਕਹਤਾ ਨਾ।
ਯਾਰ ਬਹੁਤ ਆ ਬਈ, ਭਰ ਦੇ ਯਾਰ, ਹੁਣ ਕੀ ਗੱਲ ਆ ਯਾਰ।
ਨਹੀਂ ਯਾਰ,
ਉਹ ਰਿਸ਼ਤੇਦਾਰੀ ਵੀ
ਨਾਲ ਗਿਆ।
ਹੋਰ ਕੀ ਬਣਾਉਂਦਾ ਹੁੰਦਾ, ਰੁਪਏ ਬਣੇ ਨਾ ਉਹਦਾ ਕੀ ਫਾਇਦਾ ਕੀ
ਉਹ ਹੁਣ ਵੇਖ ਨਾ।
ਨਹੀਂ, ਨਹੀਂ, 2.5 ਤੋਂ ਚੱਲ ਪੈਂਦੇ ਫੇਰ ਵੀ ਗੱਲ ਹੈ।
ਹੋਰ ਚਾਰ ਪੰਜ ਮਾਡਲ ਵੇਖੇ ਮੈਂ ਨਹੀਂ
ਆਹ ਲੈ ਪੂਰੇ 75,000 ਦਾ ਟਰੈਕਟਰ ਹੁੰਦਾ, ਹਾਂ ਜਾਂ ਨਾ ਲਿਖ ਦੇ, ਭਰ ਦੇ, ਭਰ ਦੇ,
ਭਰ ਦੇ ਯਾਰ, ਭਰ ਦੇ, ਭਰ ਦੇ।
ਮੈਂ ਸਹੀ ਦੱਸਤਾ,
ਭਰ ਦੇ। ਕੀ ਕਹਿੰਦਾ ਰਹੀ?
ਮੈਂ 90,000 ਸਹੀ ਕਹਤਾ।
ਨਹੀਂ, ਇਹ ਗੱਲ ਸੌਦਾ ਕਰਨਾ ਹੈ, ਉਹ ਸੌਦਾ ਖੜਾ ਤੂੰ 80,000 ਕਹਿੰਦੇ, ਸੌਦਾ ਕਰ ਦੇਂਗੇ ਯਾਰ।
90 ਨੂੰ ਛੱਡ ਕੇ ਦੱਸ, 90 ਨੂੰ ਛੱਡ ਕੇ।
ਹਾਂ, ਗੱਲ ਮੁਕਾ ਦੇ,
ਬੋਲਦਾ ਪੈ
ਕਹਿ ਦੇ
ਮੂੰਹ ਨਾਲ 80 ਕਹਦੇ।
ਤੂੰ ਜਨਾ ਲਾਸਟ ਦੱਸ ਦੇ।
ਚੱਲ ਕੋਈ ਗੱਲ ਨਹੀਂ, 2000 ਘੱਟ ਲੈ ਜੇ ਹਜ਼ਾਰ, ਰਿਸ਼ਤੇਦਾਰ ਦਾ ਕੰਮ ਹੈ ਯਾਰ, ਆਪਾਂ ਹੁਣ ਸਿਰੇ ਜਾਂਦੇ ਆ।
80 ਜੋ
90
ਰਿਸ਼ਤੇਦਾਰਾਂ ਨੂੰ 2000 ਛੱਡ ਦਿੰਦੇ ਓਏ।
80 ਆਖ,
ਕੀ ਬਾਈਆਂ ਨੇ ਕੀ ਡਿਮਾਂਡ ਰੱਖੀ ਫਿਰ ਅਗਲਾ
ਇੱਕੋ ਹੀ ਹਾਂ ਜਾਂ ਨਾ ਯਾਰ, 75,000 ਦਾ ਸੌਦਾ ਨਹੀਂ
ਆ
ਨਹੀਂ ਨਹੀਂ,
ਫਿਰ।
ਭਰਾ ਬਿੱਲੇ, ਭਰਾ ਬਿੱਲੇ, ਭਰਾ ਦੇ, ਭਰਾ ਦੇ ਬਿੱਲੇ,
ਤੇਰਾ ਪੁੱਛੇ ਰੁਪਈਆ ਆ ਲਿਖ ਦੇ। ਓ ਮੇਰੀ ਗੱਲ ਸੁਣ,
ਕੀ ਦੇ ਦਿੰਦਾ ਯਾਰ,
ਭਰਾ ਦੇ ਬਿੱਲੇ,
ਕੋਈ ਹਾਂ ਜਾਂ ਨਾ
ਮੈਨੂੰ 5-7000 ਬਣਨਾ ਵੱਡੇ ਭਾਈ ਯਾਰ।
ਬਾਬਾ ਠੀਕ ਹੈ,
ਨਹੀਂ
ਬਾਕੀ
ਬੱਲੇ
ਨਹੀਂ
ਬਹੁਤ ਆ ਬਈ,
ਬੱਲੇ
ਨਹੀਂ ਯਾਰ,
ਬਾਈ ਬਹੁਤ ਆ ਉਹ ਸਾਈ ਲੈ ਜਾਣਗੇ
ਬੱਲੇ, ਮੇਰੀ ਗੱਲ ਸੁਣ ਲੈ,
ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਵੀ ਆਪਾਂ ਇਹਨਾਂ ਨੂੰ ਮੜ ਜੀ ਦਿੰਦੇ ਨਹੀਂ,
ਐਦੂ ਬਾਅਦ ਨਹੀਂ
ਬਿੱਲੇ,
ਰਾਹ ਦਾ ਦੇ ਦੇ ਜਮਾ ਰਾਹ ਲਾਸਟ, ਜਮਾ ਲਾਸਟ ਦਾ ਦੇ ਯਾਰ, ਜਮਾ ਲਾਸਟ ਦੱਸ ਦੇ।
ਪੂਰਾ ਰਾਹ ਦੇਤਾ ਇਹਨਾਂ ਨੂੰ।
ਭਰਾ ਦੇ ਨਾ ਯਾਰ, ਭਰ ਦੋ।
80,000 ਦਾ ਕਹੇ, 80,000 ਦਾ ਕਹੇ ਨਹੀਂ ਨਹੀਂ ਉਹ ਤੂੰ 80 ਦਾ ਕਹਿ ਦੇ।
80,000 ਦਾ ਹਾਂ ਨਾ ਲੈ ਯਾਰ, ਬਸ ਲੈ 80,000 ਹੋਰ ਪਤਾ ਗੱਲ ਕੀ ਆ?
ਨਹੀਂ ਨਹੀਂ ਨਹੀਂ, ਉਹ ਤੂੰ ਬਹਿ ਜਾ ਯਾਰ,
ਤੂੰ 80 ਦਾ
ਨਹੀਂ ਨਹੀਂ ਬਾਈ ਜੀ, ਮੈਂ
ਉਹ ਬਹਿ ਜਾ ਬਈ।
ਕਹਿ, ਮੂੰਹ ਫੇਰ
ਹੋਰ
ਨਹੀਂ ਨਹੀਂ ਨਹੀਂ,
ਕਰਾਂਗੇ ਡੇਟਾ। ਹਾਂ
ਮੈਂ ਤਾਂ ਜਾ
ਮੇਰੀ ਗੱਲ ਸੁਣ ਇੱਕ ਮਿੰਟ।
ਹਾਂ,
ਇਹ ਆਪ ਸਾਵੇਂ ਬੰਦੇ ਆ, ਆਪਾਂ ਤਾਂ ਇਹਨਾਂ 5-7000 ਬਣ ਜੇ, ਆਪਾਂ ਤਾਂ ਰੁਪਈਏ 2 ਰੁਪਈਏ ਬਣਾਉਣ ਦਾ ਤਾਂ ਮੱਥਾ ਮਾਰਦੇ ਆ।
ਉਹ ਤੂੰ ਬਹਿ ਜਾ, ਮੰਨ ਲੈ 80,000
ਹੋਰ ਕੋਈ ਚੱਕਰ ਨਹੀਂ, ਇਹਨਾਂ ਨੂੰ ਖੁਸ਼ ਹੋ ਕੇ ਦੇ ਜਾਂਦੇ ਆ ਆਪਾਂ।
75 ਦੇ 80 ਕੋਈ ਫਰਕ
ਖੁਸ਼ ਹੋ ਕੇ ਦੇ ਯਾਰ, 50 45,000 ਪੱਕਾ ਉਹਦੇ ਮੂੰਹ ਨੂੰ ਕਹੀ ਨਾ, ਉਹ ਮੈਨੂੰ ਫੋਨ ਤੇ ਪਹਿਲਾਂ ਵੀ ਗੱਲ ਕਰੀ ਇੱਕ ਦੋ ਵਾਰੀ, ਤੇ ਮੂੰਹ ਨੇ ਗੱਲ ਕਰੀ ਜਾਂਦਾ ਮੈਂ।
ਉਹਦੇ ਮੂੰਹ ਨੂੰ ਕਹਿ ਦੇ 80 ਯਾਰ। ਆਏ
ਹੋਰ ਤੁਸੀਂ ਲੈ ਜਾਓ ਖੁਸ਼, ਟਰੈਕਟਰ ਵੀ ਚੰਗਾ ਯਾਰ। ਗੱਲ ਨਹੀਂ, ਜਦੋਂ ਇੱਕ ਮਿੰਟ
ਮੇਰੀ ਲੱਖ ਦੇ
ਲੋ ਵੀ ਮਿੱਤਰੋ, ਰਹਿ ਰੂ ਕਰਕੇ ਦੁਬਾਰੇ ਫੇਰ ਚੱਲ ਪਿਆ ਸੌਦਾ।
ਔਰੂ ਬਟਨ ਦੀ ਗੱਲ ਨਹੀਂ, ਮੈਂ ਉਹਨਾਂ ਨਾਲ ਮੈਂ ਉਹਨਾਂ ਨੂੰ ਵਜਨ ਉਹੀ ਨਹੀਂ ਆ ਇੱਕ ਮਿੰਟ, ਪਹਿਲਾਂ ਬੰਦੇ ਦਾ ਕੰਮ ਆ, 3 ਲੱਖ ਦਾ ਟਰੈਕਟਰ ਵਿਕਣ ਵਾਲਾ ਆ, ਠੀਕ ਆ।
ਹੋ ਗਏ। ਮੇਰੀ ਗੱਲ ਸੁਣ, ਉਹ ਹਾਂ ਨਹੀਂ ਕਹਿੰਦਾ ਬੰਦੇ, ਮੈਂ ਵੀ ਤੇਰੇ ਤੇਰੇ ਸਕੀਰ ਗਿਆ, ਮੈਂ ਕੱਢ ਲਿਆ ਅਗਲੇ ਨਾਲ। ਹਾਂ,
ਮੈਂ ਅੱਜ ਚੱਲ ਯਾਰ ਤੂੰ ਆ ਗਿਆ, ਤੇਰੇ ਕੋਈ ਵੀ ਕੰਮ ਪੈ ਜੂਗਾ, ਇਹ ਵੀ ਬੰਦੇ ਗਵਾਂਢੀ ਆ, ਰਿਸ਼ਤੇਦਾਰ ਬਣ, ਆਪਾਂ ਇਹਨਾਂ ਨੂੰ ਖੁਸ਼ ਹੋ ਕੇ ਦੀ ਜਾਂਦੇ।
ਜੇ ਕੰਮ ਪਈ 70,000 ਦਾ, 70,000 ਦਾ ਰੇਟ ਹੁੰਦਾ ਹੋਗਾ।
85,000 ਦਾ ਕਹਾਂਗਾ, 83 ਦਾ ਲੈ
ਤੂੰ ਟਰੈਡ ਦੇ ਯਾਰ, ਇੱਥੇ
ਭਰ ਦੇ ਯਾਰ,
ਹੋਰ
ਭਰਤਾ
ਭਰ ਦੇ ਬਈ,
ਓ ਯਾਰ ਮੇਰੀ ਗੱਲ ਸੁਣ ਲੈ ਬਿੱਲਿਆ,
ਨਹੀਂ ਯਾਰ, ਹੋਰ ਲੈਣੀ ਆ ਓਏ।
ਚੱਲ ਇਹ ਕਹਿੰਦਾ ਨੇ ਯਾਰ, ਭਰ ਦੇ ਬਸ, ਭਰ
ਭਰ ਦੇ।
ਨਹੀਂ
ਦੇ। ਅਸੀਂ ਵੀ ਅੜੀ ਆ ਜੀ, ਉਹਨਾਂ
2 ਲੱਖ ਪਾਲਾ ਕੇ ਮੂਰੇ।
ਭਰ ਦੇ, ਭਰ ਦੇ ਯਾਰ, ਬਿੱਲਿਆ ਬੋਲੀ ਨਾ, ਭਰ ਦੇ।
ਨਹੀਂ ਯਾਰ, ਨਹੀਂ।
ਆ ਜਾ। ਕੀ ਯਾਰ ਹੁਣ ਇੱਕ ਮਿੰਟ ਕੀ ਹੈ?
ਨਾ ਨਾ, ਭਰ 80000 ਦਾ ਲੈ ਚੱਲ।
ਦੋ ਘੱਟ 80 ਦਾ ਟਰੈਕਟਰ
ਨਹੀਂ ਨਹੀਂ ਨਹੀਂ
ਭਰ ਦੇ, ਭਰ ਦੇ, ਭਰ ਦੇ, ਭਰ ਦੇ, ਭਰ ਦੇ।
ਯਾਰ ਬਿੱਲੀਆ ਮੰਡੀ
ਹੋ ਗਿਆ ਭਰਾ, ਭਰਤਾ ਬਸ
ਹੋ ਗਿਆ, ਹੋ ਗਿਆ।
ਮਾਰ ਇਹਦੇ, ਮਾਰ ਕੇ ਮਾਰ ਦੇ, ਮਾਰ ਕੇ।
ਬਾਬਾ ਦਾ
ਉਹ ਵੀ ਬੰਦੇ ਸਾਡੇ ਆਪਦੇ ਆ।
ਓ ਯਾਰ ਧੱਕਾ ਤੁਹਾਡਾ ਯਾਰ।
ਨਹੀਂ ਨਹੀਂ
ਤੇ ਤੇਰੀ ਐਸਾ ਸੈਨ ਮਾਰਦਾ ਸੈਨ,
ਲੋ ਵੀ ਮਿੱਤਰੋ, ਸੌਦਾ ਹੋ ਗਿਆ।
ਧੱਕਾ ਕਰੀਏ ਰੇ ਤੁਸੀਂ।
ਉਹ ਮੈਂ ਪੁੱਛਿਆ ਹੀ ਨਹੀਂ।
ਖੁਸ਼ ਹੋ ਕੇ ਸੈਨ ਮਾਰ ਦੇ, ਸੈਨ ਮਾਰ ਦੇ, ਆ ਸੈਨ ਮਾਰ ਦੇ ਤੂੰ ਬਸ ਬਸ, ਸਾਡੇ ਵੀ ਰੱਖ ਦੇ।
ਤੂੰ ਐ ਤੂੰ ਇਹਨਾਂ ਨੂੰ ਪੁੱਛਿਆ?
ਬਾ ਖੁਸ਼ ਹੋ ਤੁਸੀਂ?
ਖੁਸ਼ ਹੈ।
ਲੋ ਵੀ ਮਿੱਤਰੋ, ਸੌਦਾ ਬਾਈ ਹੋ ਗਿਆ ਟਰੈਕਟਰ ਦਾ। ਅਗਲਾ ਕਹਿੰਦਾ ਬਾਈ ਧੱਕਾ ਕਰੀ ਇਹਨੂੰ, ਐ ਕਰੀ ਜਾਂਦੇ, ਕੋਈ ਗੱਲ ਨਹੀਂ ਬਾਈ, ਆਪਦੀ ਆ, ਹਾਸੀ ਮਜ਼ਾਕ ਨਾਲ ਸੌਦਾ ਕਰਦੇ ਆ, ਇਹੋ ਜੀ ਕੋਈ ਗੱਲ ਨਹੀਂ ਹਨਾ। ਪਿਆਰ ਨਾਲ ਸਾਰਾ ਕੁਝ ਬਾਈ ਕਰਨਾ ਪੈਂਦਾ ਮੰਡੀ ਦੇ ਵਿੱਚ ਆ, ਹਾਸੀ ਮਜ਼ਾਕ ਨਹੀਂ ਸੌਦੇ ਕਰਨੇ ਪੈਂਦੇ ਨੇ। ਬਾਕੀ ਤੁਹਾਨੂੰ ਆਪਾਂ ਟਰੈਕਟਰ ਦਿਖਾਉਣੇ ਆ, ਕਿਹੜਾ ਟਰੈਕਟਰ ਵੇਚਿਆਗਾ। Sawraj 855 ਖੜਾ ਬਾਈ, 2008 ਮਾਡਲ ਸੀਗਾ। ਤੇ ਟਰੈਕਟਰ ਚਾਰੇ ਪਾਸੇ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਤੇ ਬਾਕੀ ਬਾਈਆਂ ਨਾਲ ਤੁਹਾਡੀ ਗੱਲਬਾਤ ਕਰਾ ਦਾਂਗੇ। ਤੇ ਟਰੈਕਟਰ ਚੈੱਕ ਕਰ ਲਓ, 2008 ਮਾਡਲ, 3,30,000 ਰੁਪਏ ਐਡਵਾਂਸ ਸੀ। ਟਰੈਕਟਰ ਸੋਹਣਾ ਬਹੁਤ ਪਿਆ ਗਾ, ਚੰਗਾ ਬਹੁਤ ਸੀ ਟਰੈਕਟਰ। ਟਾਇਰ ਟੂਰ ਨਵਿਆਂ ਵਰਗੀ ਵੀ, ਪਿਛਲੇ ਦਾ ਬਿਲਕੁਲ ਹੀ ਨਵੇਂ, ਮੂਹਰਲੇ ਵੀ ਨਵੇਂ ਪਏ ਸੀ। ਉਹ ਚੈੱਕ ਕਰ ਲਓ। ਬਾਕੀ ਤੁਹਾਡੀ ਕਰਾਉਣੇ ਆ ਬਾਈਆਂ ਨਾਲ ਗੱਲਬਾਤ। ਲੋ ਭਰਾਓ, ਸੌਦਾ ਤੁਸੀਂ ਦੇਖੀ ਜਾਂਦੇ ਸੀ, ਪਹਿਲਾਂ ਚੱਲੀ ਜਾਂਦਾ ਸੀਗਾ। ਤੇ ਟਰੈਕਟਰ ਆਹ ਬਾਈ ਦਾ ਟਰੈਕਟਰ ਸੀ, ਬਿੱਲਾ ਸੰਦੋਹੇ ਵਾਲਾ, ਆਪਣੇ ਪਿੰਡ ਦੀ ਆ। ਤੇ ਆਹ ਬਾਈ ਨੇ ਲੈਤਾ। ਆਪਣਾ ਕੀ ਨਾਂ ਸੀ ਬਾਈ?
ਗੁਰਪ੍ਰੀਤ ਬਾਈ।
ਗੁਰਪ੍ਰੀਤ ਸਿੰਘ, ਘੁੰਮਣ ਕਲਾਂ। ਸਾਰੇ ਘੁੰਮਣ ਕਲਾਂ ਦੀ ਹੋ। ਕੀ ਨਾਮ ਬਈ ਆਪਣਾ?
ਆਪਣਾ ਕੁਲਦੀਪ।
ਆਪਣਾ ਬਾਈ?
ਅਰਜਨਦੀਪ ਬਈ।
ਅਰਜਨਦੀਪ। ਆਪਣਾ ਬਾਈ? ਗਗਨ। ਲੋ ਵੀ ਭਰਾਵੋ, ਕਿਉਂ ਬਿੱਲੇ, ਖੁਸ਼ ਐ?
ਹਾਂ ਬਾਈ, ਵਧੀਆ।
ਤੂੰ ਦੱਸ ਪਹਿਲਾਂ ਟਰੈਕਟਰ ਦੇ ਕੇ ਬਾਈਆਂ ਨੂੰ।
ਖੁਸ਼ ਹਾਂ ਬਾਈ, ਵਧੀਆ ਆਪਾਂ ਪੂਰੇ ਟਰੈਕਟਰ ਦੇ।
ਤੁਹਾਡੇ ਆ ਗਿਆ ਬਾਈ ਫਿੱਟ ਟਰੈਕਟਰ?
ਹਾਂ ਹਾਂ ਬਾਈ, ਫਿੱਟ ਆ ਬਾਈ।
ਮਾਰ ਲਈ ਟਰਾਈ ਟਰੂਈ?
ਹਾਂ ਬਾਈ।
ਕਿੰਨੇ ਟਰੈਕਟਰਾਂ ਦੀ ਟਰਾਈ ਮਾਰੀ ਅੱਜ ਮੰਡੀ 'ਚ ਅੰਦਾਜ਼ੇ ਨਾਲ?
ਬਾਈ ਸਾਰਾ ਦਿਨ
ਪੰਜ ਛੇ ਟਰੈਕਟਰਾਂ ਦੀ ਫੁੱਲ ਮਰੀ।
ਪੰਜ ਛੇ ਵਾਰੀ ਫੁੱਲ ਮਾਰੀ।
ਇਹ ਸਾਡੇ ਫਿੱਟ ਆ ਗਿਆ ਬਾਈ।
ਇਹ ਫਿੱਟ ਆ ਗਿਆ। ਚਲੋ ਬਾਈ, ਪ੍ਰਮਾਤਮਾ ਕਰਕੇ ਆਪਾਂ ਕਹਿਣਾ ਵੀ ਚੰਗੀ ਚੀਜ਼ ਹੀ ਨਿਕਲੇ, ਲੈ ਕੇ ਚੱਲੇ ਹਨਾ। ਤੇ ਬਾਈ ਟਰੈਕਟਰ ਲੈ ਕੇ ਗਿਆ ਤੇ ਆਪਾਂ ਨੂੰ ਇੰਨਾ ਕੁ ਪਤਾ ਵੀ ਸਭ ਤੋਂ ਮੰਦਾ ਟਰੈਕਟਰ ਆਪਣੀ ਮੰਡੀ ਚੋਂ ਹੀ ਜਾਂਦਾ ਜਾਂ ਆਪਣੇ ਕੋਲੋਂ ਹੀ ਜਾਂਦਾ, ਕਿਉਂਕਿ ਭਰਾਵੋ ਆਪਾਂ ਜਾਇਜ਼ ਕਮਾਈ ਨਾਲ ਚੀਜ਼ ਦਿੰਨੇ ਆ। ਟਰੈਕਟਰ ਦੀ ਫੁੱਲ ਗਾਰੰਟੀ ਹੁੰਦੀ ਆ। ਤੇ ਆਹ ਮਾੜਾ ਕੈਮਰਾ ਮਰਵਾਈ ਇੱਧਰ ਸਾਰੇ ਟਰੈਕਟਰਾਂ ਮੰਨੀ। ਇਹਨਾਂ ਟਰੈਕਟਰਾਂ ਚੋਂ ਕਿਸੇ ਭਰਾ ਨੇ ਕੋਈ ਟਰੈਕਟਰ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ, 6283585655। ਬਿਲਕੁਲ ਜਾਇਜ਼ ਰੇਟ 'ਚ ਟਰੈਕਟਰ ਦੇਵਾਂਗੇ, ਬਾਹ ਕੇ ਚੈੱਕ ਕਰਕੇ ਲੈ ਜਾਓ ਘਰੋਂ ਹਨਾ। 5512 ਮਾਡਲ ਖੜਾ ਜੇ ਕਿਸੇ ਭਰਾ ਨੇ ਹੋਰ ਲੈਣਾ ਹੋਇਆ। ਤੇ ਹੋਰ ਫਿਰ ਮਨ ਨੂੰ ਕੋਈ ਉਹ ਤਾਂ ਨਹੀਂ ਸੈੱਟ ਹੋ ਜਾਵਾਂ, ਕੋਈ ਐਂ ਤਾਂ ਨਹੀਂ ਵੀ ਮਹਿੰਗਾ ਤਾਂ ਨਹੀਂ ਲੈ ਲਿਆ? ਕਿਉਂ ਸਾਨੂੰ ਪਤਾ ਹੀ ਆ ਬਾਈ, ਬਿਲਕੁਲ ਜਾਇਜ਼ ਰੇਟ 'ਚ ਹੀ ਬਾਈਆਂ ਨੂੰ ਟਰੈਕਟਰ ਦਿੱਤਾਗਾ। ਕਿਉਂ ਵੇਲੇ, ਖੁਸ਼ ਆ ਬਾਈ ਜਮਾਂ?
ਹਾਂ ਬਾਈ, ਖੁਸ਼ ਹਾਂ ਜੀ।
ਚਲੋ ਬਾਈ, ਪ੍ਰਮਾਤਮਾ ਵਾਧਾ ਕਰੇ ਤੁਹਾਨੂੰ, ਬਹੁਤ ਬਹੁਤ ਵਧਾਈਆਂ ਬਾਈ ਪਹਿਲਾਂ ਤੁਹਾਨੂੰ। ਤਾਂ ਬਾਈ ਪ੍ਰਮਾਤਮਾ ਵਾਧਾ ਕਰੇ। ਤੇ ਵੀਡੀਓ ਬਾਈ ਚੰਗੀ ਲੱਗੀ, ਰੇਟ ਪਹਿਲਾਂ ਕਮੈਂਟਾਂ 'ਚ ਤੁਸੀਂ ਆਪ ਹੀ ਦੱਸਣਾਗਾ ਵੀ ਸੌਦਾ ਸਹੀ ਹੋਇਆ, ਕੋਈ ਮਹਿੰਗਾ ਤਾਂ ਨਹੀਂ ਹੋਇਆ। ਟਰੈਕਟਰ ਬਿਲਕੁਲ ਨਵਾਂ ਸੀ, ਚਾਰੇ ਟਾਇਰ ਨਵੇਂ ਸੀਗੇ, 2008 ਮਾਡਲ ਸੀਗਾ। ਤੇ ਬਾਕੀ ਕਮੈਂਟਾਂ 'ਚ ਦੱਸਿਓ ਕਿਵੇਂ ਲੱਗਿਆ ਸੌਦਾ, ਤੇ ਇਹ ਵੀ ਜਰੂਰ ਦੱਸਿਓ ਵੀ ਮਹਿੰਗਾ ਹੋਇਆ ਕਿ ਸਸਤਾ, ਤੇ ਬਾਈਆਂ ਨੂੰ ਵਧਾਈਆਂ ਵੀ ਜਰੂਰ ਦਿਓ। ਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।